ਪੁਰਾਣੇ ਸਮਿਆਂ ਦੀ ਗੱਲ ਆ, ਯਹੂਦੀਆਂ ਦੇ ਦੇਸ਼ ਦੇ ਵਿੱਚ ਨਾ ਉਦੋਂ ਇੱਕ ਉਹਨਾਂ ਦਾ ਵਿਦਵਾਨ ਰਹਿੰਦਾ ਸੀ ਜੋ ਰੱਬ ਦਾ ਬੜਾ ਵੱਡਾ ਭਗਤ ਸੀ, ਜਿਹਦਾ ਨਾਂ ਰੱਬੀ ਸੀ। ਤੇ ਉਹਨੇ ਨਾ ਇੱਕ ਦਿਨ ਕੀ ਕੀਤਾ ਕਿ ਸਵੇਰੇ ਤੜਕੇ ਆਪਣੇ ਚੇਲਿਆਂ ਨੂੰ ਉਠਾ ਲਿਆ। ਤੜਕੇ ਮਤਲਬ ਮੂੰਹ ਹਨੇਰੇ, ਜਦੋਂ ਦਿਨ ਨਹੀਂ ਸੀ ਚੜ੍ਹਿਆ। ਤੇ ਉਹਨੇ ਉਠਾ ਕੇ ਤੇ ਉਹਨਾਂ ਨੂੰ ਇੱਕ ਕੁਐਸਚਨ ਪੁੱਛਿਆ, ਇੱਕ ਪ੍ਰਸ਼ਨ ਕੀਤਾ ਜਿਹਦਾ ਉਹਨਾਂ ਨੇ ਉੱਤਰ ਦੇਣਾ ਸੀ ਚੇਲਿਆਂ ਨੇ। ਤੇ ਉਹਨੇ ਉਹਨਾਂ ਨੂੰ ਕਿਹਾ ਕਿ ਇਹ ਕਿਵੇਂ ਪਤਾ ਲੱਗਦਾ ਹੈ ਕਿ ਰਾਤ ਕਦੋਂ ਮੁੱਕਦੀ ਹੈ ਤੇ ਸਵੇਰ ਕਦੋਂ ਚੜ੍ਹਦੀ ਹੈ? ਤੇ ਇੱਕ ਚੇਲੇ ਨੇ ਬੜਾ ਸੋਚ ਸਮਝ ਕੇ ਉੱਤਰ ਦਿੱਤਾ, ਕਹਿੰਦਾ ਵੀ ਜਿਵੇਂ ਆਪਾਂ ਇੱਕ ਜਾਨਵਰ ਨੂੰ ਵੇਖ ਕੇ ਪਛਾਣ ਸਕਦੇ ਹਾਂ ਕਿ ਇਹ ਬੱਕਰੀ ਆ ਜਾਂ ਭੇਡ ਆ। ਤੇ ਉਹ ਕਹਿੰਦਾ ਨਹੀਂ, ਗਲਤ ਆਨਸਰ ਆ, ਗਲਤ ਜਵਾਬ ਦਿੱਤਾ। ਤੇ ਫਿਰ ਇੱਕ ਹੋਰ ਚੇਲੇ ਨੇ ਸੋਚ ਸਮਝ ਕੇ ਉਹਦਾ ਜਵਾਬ ਦਿੱਤਾ। ਉਹ ਕਹਿੰਦਾ ਵੀ ਜਿਵੇਂ ਆਪਾਂ ਦੂਰੋਂ ਰੁੱਖ ਨੂੰ ਖੜ੍ਹੇ ਨੂੰ ਵੇਖ ਕੇ ਪਛਾਣ ਸਕਦੇ ਹਾਂ ਕਿ ਇਹ ਅੰਜੀਰ ਦਾ ਜਾਂ ਆੜੂਆਂ ਦਾ। ਉਹ ਕਹਿੰਦਾ ਨਹੀਂ, ਇਹ ਵੀ ਗਲਤ ਆ। ਤੇ ਫਿਰ ਚੇਲਿਆਂ ਨੇ ਬੜਾ ਮੱਥਾ ਮਾਰਿਆ ਪਰ ਗੱਲ ਨਹੀਂ ਬਣੀ। ਤੇ ਉਹ ਕਹਿੰਦੇ ਫਿਰ ਤੁਸੀਂ ਦੱਸ ਦਿਓ, ਤੁਸੀਂ ਇਹਦਾ ਜਵਾਬ ਕਿਵੇਂ ਦਿਓਗੇ? ਤਾਂ ਉਹ ਫਕੀਰ ਨੇ ਬੜਾ ਵਧੀਆ ਜਵਾਬ ਦਿੱਤਾ। ਉਹ ਕਹਿੰਦਾ ਜਿਵੇਂ ਇੱਕ ਔਰਤ ਤੇ ਮਰਦ ਨੂੰ ਵੇਖ ਕੇ ਤੁਸੀਂ ਪਛਾਣਦੇ ਹੋ ਕਿ ਉਹ ਤੁਹਾਡਾ ਭੈਣ ਜਾਂ ਭਰਾ ਹੈ। ਜੇ ਤੁਸੀਂ ਇਹ ਨਹੀਂ ਪਛਾਣ ਸਕਦੇ, ਇੱਦਾਂ ਨਹੀਂ ਕਰ ਸਕਦੇ, ਤਾਂ ਇਹਦਾ ਮਤਲਬ ਉਦੋਂ ਤੱਕ ਰਾਤ ਆ। ਜਦੋਂ ਤੁਸੀਂ ਪਛਾਣਨਾ ਸ਼ੁਰੂ ਕਰਤਾ ਤਾਂ ਉਸ ਤੋਂ ਬਾਅਦ ਦਿਨ ਚੜ੍ਹਦਾ। ਤਾਂ ਇਹ ਸਵਾਲ ਦਾ ਜਵਾਬ ਬਹੁਤਿਆਂ ਨੂੰ ਤਾਂ ਸਮਝ ਨਹੀਂ ਲੱਗਦਾ, ਅੱਜ ਵੀ ਨਹੀਂ ਲੱਗਣਾ, ਪਰ ਜੇ ਸਮਝ ਲੱਗ ਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।